ਦੇ ਰਾਤ ਸਤਨਰਾਇਨ ਬਾਜ਼ਾਰ ਸ਼ਹੀਦ ਭਗਤ ਸਿੰਘ ਚੌਕ ਨੇੜੇ ਬ੍ਰਾਹਮਣ ਸਭਾ ਦੇ ਸੁਭਾ ਪ੍ਰਧਾਨ ਅਤੇ 올 ਇੰਡੀਆ ਅੱਤਵਾਦ ਵਿਰੋਧੀ ਫਰੰਟ ਦੇ ਪੰਜਾਬ ਉਪ ਪ੍ਰਧਾਨ ਲਾਲੀ ਭਾਸਕਰ ਤੇ ਕੁਝ ਨੌਜਵਾਨਾਂ ਦੇ ਵੱਲੋਂ ਜਾਨਲੇਵਾ ਹਮਲਾ ਕੀਤਾ ਗਿਆ ਜਿਸ ਵਿੱਚ ਲਾਲੀ ਭਾਸਕਰ ਦੇ ਗੰਭੀਰ ਸੱਟਾਂ ਲੱਗੀਆਂ ਜਿਨ੍ਹਾਂ ਨੂੰ ਤੁਰੰਤ ਇਲਾਜ ਦੇ ਲਈ ਸਿਵਲ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ ਇਸ ਸਬੰਧੀ ਥਾਣਾ ਸਿਟੀ ਦੇ ਐਸਐਚਓ ਇੰਸਪੈਕਟਰ ਅਮਨਦੀਪ ਕੁਮਾਰ ਨਾਹਰ ਨੇ ਦੱਸਿਆ ਕਿ ਬੀਤੀ ਰਾਤ ਪੁਲਿਸ ਨੇ ਦੋ ਨੌਜਵਾਨਾਂ ਨੂੰ ਹਿਰਾਸਤ ਵਿੱਚ ਲਿਆ ਜਦਕਿ ਪੁਲਿਸ ਇਸ ਮਾਮਲੇ ਦੀ ਗੰਭੀਰਤਾ ਦੇ ਨਾਲ ਜਾਂਚ ਕਰ ਰਹੀ ਹੈ ਅਤੇ ਪੁਲਿਸ ਇਸ ਮਾਮਲੇ ਦੀ ਗੰਭੀਰਤਾ ਦੇ ਨਾਲ ਜਾਂਚ ਕਰ ਰਹੀ ਹੈ ਸਟਾਰ نیوز ਪੰਜਾਬੀ ਟੀਵੀ ਦੇ ਲਈ ਸਾਹਿਲ ਗੁਪਤਾ ਦੀ ਰਿਪੋਰਟ જિલ્લા ਪ੍ਰਸ਼ਾਸਨ ਤੋਂ ਕੋਈ ਐਸਐਚਓ ਕੋਈ ਡੀਐਸਪੀ ਕੋਈ ਐਸਐਸਪੀ ਜਿਨ੍ਹਾਂ ਦਾ ਰਾਈਟ ਬੰਦਾ ਸੀ ਕੋਈ ਆ ਤੁਹਾਡਾ ਸੂਦ ਕੋਈ ਹਾਲਚਲ ਦੁੱਛਣੀ ਆ ਕੋਈ ਰਿਪੋਰਟ ਲਿਖਾ ਤੁਹਾਡੇ ਸਮੂਹ ਜਿਹੜੇ ਪਾਰਟੀ ਵਰਕਰ ਲੋਡੇ ਪਿਆਰ ਕਰਨ ਵਾਲੇ ਇਕੱਠੇ ਆ ਲੋਕਾਂ ਦਾ ਚੌਥਾ ਸਤੰਬਿਆ ਮੈਂ ਅੱਜ ਇਹ ਸ਼ਹਿਰ ਦਾ ਮਾਹੌਲ ਲਿੰਗ ਕਰਨਾ ਚਾਹੁੰਦਾ ਨਹੀਂ ਤਾਂ ਇਹ ਹਜ਼ਾਰਾਂ ਲੱਖਾਂ ਬਤੇ ਆ ਜਾਣ ਮੈਂ ਇਹ ਗੱਲ ਕਰਨ ਜਾਣਾ ਕਿ ਮੇਰੇ ਪਰਿਵਾਰ ਦੇ ਮੇਰੇ ਵੀਰ ਮੇਰੇ ਨਾਲ ਪਿਆਰ ਕਰਨ ਵਾਲੇ ਇੱਥੇ ਪਹੁੰਚੇ ਆ ਜੀ ਬੜੀ ਦੇਰ ਤੋਂ ਮਨ ਥਰੈਟ ਆ ਮੇਰਾ ਗਨਮਣ ਮੈਂ ਯੂਥ ਕਾਂਗ ਦਾ ਪ੍ਰਧਾਨデア ਮੇਰਾ ਗਨਮਣ ਹੈ ਜੀ ਇੱਥੇ ਮੈਂ ਗਰੀ ਨਹੀਂ ਕਰਨਾ ਚਾਹੁੰਦਾ ਹੂੰ ਕਈ ਇੱਥੇ ਐਸਐਸਪੀ ਆਇਆ ਇੱਕ ਬਾਲ ਸਿੰਘ ਲਾਲਪੁਰਾ ਮੇਰਾ ਉਹਨਾਂ ਨਾਲ ਚਲੋ ਪਿਆਰਿਆ ਜੀ ਇੱਥੇ ਐਸਐਸਪੀ ਰਹੇ ਜੀ ਇਹੀ ਹੋਏ ਮੇਰੇ ਗਨਮਣ ਵਾਪਸ ਹੋ ਕੇ ਤੇ ਡੀਏਜੀ ਘਰੇ ਵਾਲੋ ਨਾਲ ਗਨਮਣ ਭੇਜੇ ਸੀ ਜੀ ਮੈਂ ਗੱਲ ਕਹਿਣੀ ਚਾਹਨਾ ਮੈਂ ਬੜੀ ਦੇਰ ਤੋਂ ਹੀ ਗੱਲ ਕਹਿਣੀ ਚਾਹਨਾ ਮੈਂ ਸੱਚ ਤੇ ਹੱਕ ਦੇ ਉਲਟ ਬੋਲਦਾ ਜੀ ਕਿ ਸੱਚ ਬਾਰੇ ਬੋਲਾਂ ਹੱਕ ਬਾਰੇ ਬੋਲਾਂ ਭਾਵੇਂ ਕੋਈ ਪੋਲਿਟਿਕਲ ਲੀਡਰ ਵੱਡਾ ਕੋਈ ਕਿਦਾਂ ਵੀ ਲੀਡਰ ਹੋਵੇ ਮੈਂ ਇਹ ਗੱਲ ਕਹਿਣੀ ਚਾਹਨਾ ਕਿ ਯਾਰ ਕਪੂਰ ਥੱਲੇ ਦੇ ਹਾਲਾਤ ਜੋ ਆ ਉਹਨਾਂ ਬਾਰੇ ਕੋਈ ਖੁੱਲ ਕੇ ਦਈ ਬੋਲੇ ਨਹੀਂ ਅਸਲੇ ਤੁਹਾਡੇ ਤੇ ਹਮਲਾ ਆਇਆ ਤੁਹਾਨੂੰ ਨਹੀਂ ਲੱਗਦਾ ਕਿ ਜ਼ਿਲ੍ਹਾ ਪ੍ਰਸ਼ਾਸਨ ਦੇ ਕਿਸੇ ਅਧਿਕਾਰੀ ਨੂੰ ਐਸੇਲੇ ਮੌਕੇ ਤੇ ਹੋਣਾ ਚਾਹੀਦਾ ਸੀ ਅ ਜੇ ਉਹਨਾਂ ਨੂੰ ਮੇਰਾ ਖਲ ਗੱਲ ਨਹੀਂ ਪਸੰਦ ਲੱਗੀ ਪ੍ਰਚਾਰਣ ਜਿਹੜਾ ਉਹਦਾ ਪਹੁੰਚਣਾ ਬੰਦਾ ਸੀ ਪਾਸਕਰ ਜੀ ਹਮਲਾ ਕਿਹੜੇ ਬੰਦੇ ਸੀਗੇ ਕੀ ਕਾਰ ਮੈਨੂੰ ਕੋਈ ਨਹੀਂ ਉਹਨਾਂ ਦਾ ਪਤਾ ਮੈਨੂੰ ਪਹਿਲਾਂ ਥ੍ਰੈਟ ਆਉਂਦੇ ਰਹੇ ਆ ਮੈਨੂੰ ਕੀ ਪਤਾ ਮੈਨੂੰ ਉੱਥੇ ਪੀਨ ਲੀ ਲੱਗੇ ਜਿੱਦੇ ਰੜੇ ਲੰਮੇ ਆ ਕੇ ਕੁੱਟਿਆ ਗਿਆ ਮੇਰੇ ਸਿਰ ਤੇ ਮੱਜੀਆਂ ਭਗਵਾਨ ਜੀ ਤੁਹਾਨੂੰ ਉਥੇ ਕਿੰਨੇ ਬੰਦੇ ਸੀਗੇ ਮਦਾਨ ਜੀ ਤੁਹਾਨੂੰ ਕੋਈ ਸਿਕਿਉਰਿਟੀ ਦਿੱਤੀ ਸਰਕਾਰ ਨੇ ਨਹੀਂ ਮੈਨੂੰ ਹੁਣ ਦਿੱਤੀ ਮਦਾਨ ਜੀ ਕਿੰਨੇ ਬੰਦੇ ਸੀਗੇ ਸਪੰਦ ਭਾਈ ਜੀ ਕਿਹੜੀ ਜਗ੍ਹਾ ਤੇ ਬੰਦੇ ਆ ਐਕਸੈਸ ਲੱਗੇ تین ਚਾਰ ਬੰਦੇ ਹੋਰ ਸੀਗੇ ਦੋ ਤਿੰਨ ਬੰਦੇ ਜਿਹੜੇ ਮੈਂ ਪਛਾਣ ਕੇ ਜਿੰਨੇ ਸੱਜਣ ਤੁਸੀਂ ਜਿੰਦਾ ਕਿਹੜੀ ਜਗ੍ਹਾ ਤੇ ਬੈਠਾ ਸੀ ਜਿੱਥੇ ਤੁਹਾਡੇ ਤੇ ਹਮਲਾ ਹੋਇਆ ਅਸੀਂ ਸਾਰਾ ਆ ਰਹੇ ਸੀਗੇ ਵੀਨਸ ਦੇ ਸਾਹਮਣੇ ਅਸੀਂ ਰੁਕੇ ਕਿ ਬੱਚਾ ਸੀਗਾ ਉੱਥੇ ਮੈਂ ਕਿਹਾ ਬੱਚਾ ਗੱਡੀ ਦੇ ਅੱਗੇ ਆ ਰਿਹਾ ਪਲੀਜ਼ ਇਹਨੂੰ ਕਾਈਂਡਲੀ ਸਾਈਡ ਤੇ ਕਰ ਦਿਓ ਉਹ ਬੰਦੇ ਉਤਰਿਆ ਉਹਨਾਂ ਨੇ ਇੱਕਦਮ ਅਟੈਕ ਕਰਤਾ ਕੰਦ ਮਤਲਬ ਤੁਸੀਂ ਮੰਨਦੇ ਹੋ ਪ੍ਰੀ ਪਲੈਨਿੰਗ ਤੁਹਾਡੇ ਤੇ ਹਮਲਾ ਕੀਤਾ ਗਿਆ ਮੈਂ ਇਹਨੂੰ ਮਾਇਨ ਨਾ ਕਰਿਓ ਮੈਂ ਪ੍ਰੀ ਪਲੈਨਿੰਗ ਨੂੰ ਵੀ ਮੰਨਦਾ ਮੈਂ ਇਵਨ ਨਹੀਂ ਮੰਨਦਾ ਕਿ ਹੋ ਸਕਦਾ ਬੰਦੇ ਕੌਣ ਆ ਜਾਂਚ ਦੇ ਤੁਸੀਂ ਵੀਰੇ ਆ ਸਤਕਾਰਤ ਵੀਰੇ ਆ ਜਾਂਚ ਦੇ ਉੱਤੇ ਆਧਾਰਿਤ ਹੋਊਗਾ ਤੁਸੀਂ ਬਹੁਤ ਸਕਾਰਤ ਪੱਤਰਕਾਰ ਆ ਜ਼ਿਲ੍ਹਾ ਪ੍ਰਸ਼ਾਸਨ ਦਾ ਅੱਜ ਤੱਕ ਕੋਈ ਅਧਿਕਾਰੀ ਨਹੀਂ ਪਹੁੰਚਿਆ ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਇਸ ਤੋਂ ਮੌਕੇ ਤੇ ਆ ਦੇਖਦੇ ਆ ਕਿ ਐਸ ਐਚਓ ਸਾਹਿਬ ਆ ਰਹੇ ਡੀ ਐਸ ਪੀ ਆ ਰਹੇ ਕਿੱਥੇ ਆ ਰਹੇ ਕਿਉਂਕਿ ਮੈਂ ਹਮੇਸ਼ਾ ਪ੍ਰਸ਼ਾਸਨ ਦਾ ਸਾਥ ਦਿੱਤਾ ਫਿਰ ਗਿਲ ਗਏ ਆ ਪ੍ਰਸ਼ਾਸਨ ਨੇ ਸਾਨੂੰ ਪੂਰਾ ਕੰਪਲੀਟ ਕਰਦਾ ਪਿਆ ਔਰ ਗਾਣਾ ਵੀ ਪੂਰਾ ਠੋਕਣਗੇ ਬਿਠਾ ਲਏ ਉੱਥੇ ਅੱਜ ਕਿੰਨੇ ਕਿੰਨੇ ਬੰਦੇ ਕਿੰਨੇ ਬੰਦੇ ਰਾਉਂਡ ਅਪ ਕਿੰਨੇ ਬੰਦੇ ਦੋ ਬੰਦੇ ਦੋ ਬੰਦੇ ਤੁਸੀਂ ਕੋਈ ਪੁੱਛਣੀ ਸੀ ਦੌਰਾਨ ਕੋਈ ਪਤਾ ਲੱਗਾ ਵੀ ਕਰਦੇ ਹੋ ਜਿਹੜਾ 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 ਭਾਈ ਸਮੀਰ ਸ਼ਰਮਾ ਇਹਨਾਂ ਦਾ ਬ੍ਰਦਰਮਾ ਛੋਟਾ ਇਹਨਾਂ ਨੂੰ ਥ੍ਰੈਟ ਕਾਲਸ ਪਹਿਲਾਂ ਆਉਂਦੀਆਂ ਰਹੀਆਂ ਆ ਡੀਜੀਪੀ ਸਾਹਿਬ ਤੁਸੀਂ ਇਹਨਾਂ ਦੀ ਅਫੀਸ਼ੀਅਲ ਲੱਗੀ ਹੋਈ ਆ ਇਸ ਸੰਬੰਧ ਵਿੱਚ ਮਤਲਬ ਡੀਜੀਪੀ ਸਾਹਿਬ ਨੇ ਥ੍ਰੈਟ ਕਾਲ ਜਿਹੜੀਆਂ ਆਈਆਂ ਉਹਦੇ ਬਿਹਾਵ ਤੇ ਇਹਨਾਂ ਨੂੰ ਕੋਈ ਗਨਮੈਨ ਨਹੀਂ ਦਿੱਤਾ ਭਾਜੀ ਉਸ ਵੰਦੀ ਐਸਐਸ ਵੀ ਸਾਹਿਬ ਨਾਲ ਵੀ ਗੱਲ ਕੀਤੀ ਹੋਈ ਆ ਠੀਕ ਹੈ ਜੀ ਹੁਣ ਦੇਖਿਓ ਪ੍ਰਸ਼ਾਸਨ ਕੀ ਕਰ ਰਿਹਾ ਵਾ ਸਾਨੂੰ ਪ੍ਰਸ਼ਾਸਨ ਤੇ ਪੂਰਾ ਵਿਸ਼ਵਾਸ ਵਾ ਸਾਨੂੰ ਇਨਸਾਫ ਮਿਲੂਗਾ ਸਾਡੇ ਭਾਜੀ ਇੱਕ ਨੇਕ ਦਿਲ ਇਨਸਾਨ ਵਾ ਕਦੀ ਕਿਸੇ ਨਾਲ ਕੁਝ ਵਿਗਾੜਿਆ ਨਹੀਂ ਪਰ ਅੱਜ ਸਾਨੂੰ ਬਹੁਤ ਦੁੱਖਦਿਲ ਨਾਲ ਕਹਿਣਾ ਪੈ ਰਿਹਾ ਵਾ ਜਿਹੜੇ ਡਰਾਈਵਰ ਦੇ ਬੰਦੇ ਨੇ ਜਿਹੜੀ ਇਹ ਹਰਕਤ ਹੋਈ ਆ ਇਹ ਕਦੀ ਨਹੀਂ ਹੋਣੀ ਚਾਹੀਦੀ